ਨਹੀਂ ਰਿਲੀਜ ਹੋਣਗੀਆਂ ਫਿਲਮ ਚੱਲ ਮੇਰਾ ਪੁੱਤ ਚਾਰ, ਸਰਦਾਰ ਜੀ ਤਿੰਨ ਸਣੇ ਇਹ ਚਾਰ ਵੱਡੀਆਂ ਪੰਜਾਬੀ ਫਿਲਮਾਂ। ਪਾਕਿਸਤਾਨੀ ਕਲਾਕਾਰ ਇਫਤਿਆਰ ਠਾਕੁਰ ਦੀ ਗੈਰ ਜ਼ਿੰਮੇਵਾਰਾਨਾ ਟਿੱਪਣੀ ਨੇ ਇਹਨਾਂ ਫਿਲਮਾਂ ਦੀ ਰਿਲੀਜ਼ ਤੇ ਸਵਾਲੀਆ ਨਿਸ਼ਾਨ ਲਗਾਇਆ ਹੈ। ਭਾਰਤ-ਪਾਕਿਸਤਾਨ ਦੇ ਸੰਵੇਦਨਸ਼ੀਲ ਹਾਲਾਤਾਂ ਦਰਮਿਆਨ ਜਿੱਥੇ ਆਮ ਜਨ-ਜੀਵਨ ਪ੍ਰਭਾਵਿਤ ਹੋਇਆ ਹੈ, ਉੱਥੇ ਇਸੇ ਦ੍ਰਿਸ਼ਵਾਲੀ ਦਰਮਿਆਨ ਦੋਹਾਂ ਪਾਸਿਓਂ ਵਧੀ ਕੁੜੱਤਣ ਅਤੇ ਅਦਾਕਾਰ ਇਫਤਿਆਰ ਠਾਕੁਰ ਵੱਲੋਂ ਕੀਤੀ ਗਈ ਗੈਰ ਜ਼ਿੰਮੇਵਾਰਾਨਾ ਟਿੱਪਣੀ ਨੇ ਚੜ੍ਹਦੇ ਪੰਜਾਬ ਦੀਆਂ ਕਈ ਵੱਡੀਆਂ ਪੰਜਾਬੀ ਫਿਲਮਾਂ ਦੇ ਸਾਹਮਣੇ ਆਉਣ ਉੱਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ। ਇਹ ਫਿਲਮਾਂ ਦੇਸ਼-ਵਿਦੇਸ਼ ਵਿੱਚ ਰਿਲੀਜ਼ ਹੋਣ ਲਈ ਪੂਰੀ ਤਰ੍ਹਾਂ ਤਿਆਰ ਹਨ। ਇਫਤਿਆਰ ਠਾਕੁਰ ਨੇ ਚੱਲ ਮੇਰਾ ਪੁੱਤ ਵਰਗੀਆਂ ਪੰਜਾਬੀ ਫਿਲਮਾਂ ਵਿੱਚ ਮੁੱਖ ਭੂਮਿਕਾਵਾਂ ਨਿਭਾਈਆਂ। ਉਹਨਾਂ ਨੇ ਇਹ ਵਿਵਾਦਪੂਰਨ ਟਿੱਪਣੀ ਪਹਿਲਗਾਮ ਅੱਤਵਾਦੀ ਹਮਲੇ ਤੋਂ ਕੁਝ ਦਿਨ ਬਾਅਦ ਦੋ ਮਈ ਨੂੰ ਪ੍ਰਸਾਰਿਤ ਇੱਕ ਪਾਕਿਸਤਾਨੀ ਟੀਵੀ ਸ਼ੋਅ ਵਿੱਚ ਕੀਤੀ ਸੀ। ਇਸ ਤੋਂ ਬਾਅਦ ਪੰਜਾਬੀ ਕਲਾਕਾਰਾਂ ਵੱਲੋਂ ਇਸ ਉੱਤੇ ਨਾਰਾਜ਼ਗੀ ਜਤਾਈ ਗਈ। ਰਿਦਮ ਬੁਆਏਜ਼ ਐਂਟਰਟੇਨਮੈਂਟ ਦਾ ਸ਼ੁਮਾਰ ਅਜਿਹੇ ਪ੍ਰੋਡਕਸ਼ਨ ਹਾਊਸ ਵਜੋਂ ਕੀਤਾ ਜਾਂਦਾ ਹੈ, ਜੋ ਪਾਕਿਸਤਾਨੀ ਕਲਾਕਾਰਾਂ ਨੂੰ ਅਵਸਰ ਦੇਣ ਵਿੱਚ ਸਭ ਤੋਂ ਮੋਹਰੀ ਰਿਹਾ ਹੈ। ਪਰ ਇਫਤਿਆਰ ਠਾਕੁਰ ਦੀ ਟਿੱਪਣੀ ਨਾਲ ਅਮਰਿੰਦਰ ਗਿੱਲ ਦੇ ਹੀ ਇਸ ਫਿਲਮ ਨਿਰਮਾਣ ਹਾਊਸ ਦੇ ਖਾਸੇ ਪ੍ਰਭਾਵਿਤ ਹੋਣ ਦੇ ਆਸਾਰ ਪੈਦਾ ਹੋ ਗਏ ਹਨ, ਜਿਸ ਵਿੱਚ ਦੋ ਬਹੁ-ਚਰਚਿਤ ਆਗਾਮੀ ਪੰਜਾਬੀ ਫਿਲਮਾਂ ਚੱਲ ਮੇਰਾ ਪੁੱਤ ਚਾਰ ਅਤੇ ਗੋਲਕ ਬੁਗਨੀ ਬੈਂਕ ਬਟੂਆ ਦੋ ਸ਼ਾਮਲ ਹਨ, ਜਿਨ੍ਹਾਂ ਵਿੱਚ ਇਫਤਿਆਰ ਠਾਕੁਰ ਸਣੇ ਅਕਰਮ ਉਦਾਸ ਅਤੇ ਨਾਸਰ ਚਿਨੌਤੀ ਵਰਗੇ ਮਹੱਤਵਪੂਰਨ ਭੂਮਿਕਾਵਾਂ ਨਿਭਾਈਆਂ ਜਾ ਰਹੀਆਂ ਹਨ। ਬਾਲੀਵੁੱਡ ਦੇ ਮਸ਼ਹੂਰ ਫਿਲਮਕਾਰ ਜਨਮਜੋਤ ਸਿੰਘ ਵੱਲੋਂ ਨਿਰਦੇਸ਼ਿਤ ਕੀਤੀਆਂ ਉਕਤ ਫਿਲਮਾਂ ਨੂੰ ਬਹੁ-ਕਰੋੜੀ ਬਜਟ ਅਧੀਨ ਬਣਾਇਆ ਗਿਆ ਹੈ। ਇਹਨਾਂ ਦੀ ਰਿਲੀਜ਼ ਦਾ ਟਲਣਾ ਅਤੇ ਮੁਸੀਬਤ ਵਿੱਚ ਘਿਰਨਾ ਸਬੰਧਤ ਪ੍ਰੋਡਕਸ਼ਨ ਹਾਊਸ ਲਈ ਇੱਕ ਵੱਡਾ ਘਾਟਾ ਸਾਬਿਤ ਹੋ ਸਕਦਾ ਹੈ। ਵਾਈਟ ਹਿੱਲ ਸਟੂਡੀਓ ਵੱਲੋਂ ਬਣਾਈ ਜਾ ਰਹੀ ਫਿਲਮ ਸਰਦਾਰ ਜੀ ਥ੍ਰੀ ਆਗਾਮੀ ਬਹੁ-ਚਰਚਿਤ ਫਿਲਮਾਂ ਵਿੱਚੋਂ ਇੱਕ ਵੱਡੇ ਪ੍ਰੋਜੈਕਟ ਵਜੋਂ ਮੰਨੀ ਜਾ ਰਹੀ ਹੈ, ਜਿਸ ਵਿੱਚ ਦਿਲਜੀਤ ਦੋਸਾਂਝ ਦੇ ਆਪੋਜ਼ਿਟ ਹਾਨੀਆ ਆਮਿਰ ਵੱਲੋਂ ਲੀਡਿੰਗ ਭੂਮਿਕਾ ਨਿਭਾਈ ਗਈ ਹੈ। ਇਸ ਤੋਂ ਇਲਾਵਾ ਇਸ ਬਹੁ-ਪ੍ਰਭਾਵੀ ਫਿਲਮ ਵਿੱਚ ਪਾਕਿਸਤਾਨ ਦੇ ਕਈ ਹੋਰ ਨਾਮਵਰ ਕਲਾਕਾਰ ਨਾਸਰ ਚਿਨੌਤੀ, ਸਲੀਮ ਅਲਬੇਲਾ ਨੂੰ ਵੀ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਸਮੇਤ ਪੂਰੀ ਕਾਸਟ ਅਤੇ ਨਿਰਮਾਣ ਹਾਊਸ ਨੂੰ ਇਫਤਿਆਰ ਠਾਕੁਰ ਦੀ ਉਕਤ ਟਿੱਪਣੀ ਦਾ ਭਾਰੀ ਵਿੱਤੀ ਨੁਕਸਾਨ ਦੇ ਰੂਪ ਵਿੱਚ ਖਮਿਆਜਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਉਪਜੀਆਂ ਸਿਨੇਮਾ ਪ੍ਰਸਥਿਤੀਆਂ ਦੇ ਰਿਲੀਜ਼ ਐਨ ਮੁਹਾਨੇ ਤੇ ਪੁੱਜ ਚੁੱਕੀ ਇਸ ਫਿਲਮ ਦੇ ਸਾਹਮਣੇ ਆਉਣ ਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ। ਫਤਿਹ ਪ੍ਰੋਡਕਸ਼ਨ ਦੇ ਬੈਨਰ ਹੇਠ ਵਜੂਦ ਵਿੱਚ ਲਿਆਂਦੀ ਜਾ ਰਹੀ ਇਸ ਫਿਲਮ ਦੇ ਵੀ ਉਕਤ ਸੰਦਰਭ ਵਿੱਚ ਹੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਪੈਦਾ ਹੋ ਗਈ ਹੈ, ਜਿਸ ਵਿੱਚ ਨਾਸਰ ਚਿਨੌਤੀ, ਬੱਬਲ ਰਾਏ ਅਤੇ ਪ੍ਰੀਤ ਔਜਲਾ ਵੱਲੋਂ ਲੀਡਿੰਗ ਕਿਰਦਾਰ ਪਲੇਅ ਕੀਤੇ ਗਏ ਹਨ। ਬਿਗ ਸੈਟਅਪ ਦੇ ਤਾਣੇ-ਬਾਣੇ ਵਿੱਚ ਬਣੀ ਇਹ ਫਿਲਮ ਦਾ ਨਿਰਮਾਣ ਗੁਰਪਾਲ ਹੇਅਰ, ਜਦ ਕਿ ਨਿਰਦੇਸ਼ਨ ਤਾਜ ਦੁਆਰਾ ਕੀਤਾ ਗਿਆ ਹੈ। ਕੀ ਹੈ ਪੂਰੀ ਵਿਵਾਦਿਤ ਟਿੱਪਣੀ? ਇੱਕ ਨਿੱਜੀ ਨਿਊਜ਼ ਚੈਨਲ ਮੁਤਾਬਕ ਪਹਿਲਗਾਮ ਅੱਤਵਾਦੀ ਹਮਲੇ ਤੋਂ ਕੁਝ ਦਿਨ ਬਾਅਦ ਦੋ ਮਈ ਨੂੰ ਪਾਕਿਸਤਾਨੀ ਟੀਵੀ ਸ਼ੋਅ ਤੇ ਭਾਰਤੀਆਂ ਨੂੰ ਸਿੱਧੇ ਤੌਰ ਤੇ ਸੰਬੋਧਿਤ ਕਰਦੇ ਹੋਏ ਇਫਤਿਆਰ ਠਾਕੁਰ ਨੇ ਕਿਹਾ ਸੀ, "ਮੈਂ ਭਾਰਤ ਨੂੰ ਇੱਕ ਪੈਗਾਮ ਦੇਣਾ ਚਾਹੁੰਦਾ ਹਾਂ। फ़िज़ाओं से आओगे तो हवा में उड़ा दिए जाओगे, समंदर के पानियों से आओगे तो डुबो दिए जाओगे, ज़मीनी रास्ते से आओगे तो दफना दिए जाओगे।" ਪੰਜਾਬੀ ਵਿੱਚ, ਜੇ ਤੁਸੀਂ ਹਵਾਵਾਂ ਵਿੱਚੋਂ ਲੰਘਦੇ ਹੋਏ ਆਓਗੇ ਤਾਂ ਤੁਸੀਂ ਹਵਾ ਵਿੱਚ ਹੀ ਉਡਾ ਦਿੱਤੇ ਜਾਓਗੇ, ਜੇ ਤੁਸੀਂ ਪਾਣੀ ਦੇ ਵਿੱਚੋਂ ਆਓਗੇ ਤਾਂ ਪਾਣੀ ਦੇ ਵਿੱਚ ਡੁਬੋ ਦਿੱਤੇ ਜਾਓਗੇ, ਜੇ ਤੁਸੀਂ ਰਸਤਿਆਂ ਤੋਂ ਆਓਗੇ ਤਾਂ ਧਰਤੀ ਹੇਠ ਦੱਬ ਦਿੱਤੇ ਜਾਓਗੇ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਯੂਜ਼ਰ ਵੱਲੋਂ ਸ਼ੇਅਰ ਕੀਤੀ ਗਈ। ਦੱਸ ਦਈਏ ਕਿ ਇਸ ਤੋਂ ਬਾਅਦ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ ਤੇ ਦੇਵ ਖਰੋੜ ਵਰਗੇ ਪੰਜਾਬੀ ਕਲਾਕਾਰਾਂ ਵੱਲੋਂ ਇਫਤਿਆਰ ਠਾਕੁਰ ਦੇ ਬਿਆਨ ਦੀ ਨਿਖੇਧੀ ਕੀਤੀ ਗਈ।